ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਪੰਜਵੀਂ ਸ਼੍ਰੇਣੀ ਦੀ ਪੰਜਾਬੀ ਦੀ ਪਾਠ ਪੁਸਤਕ ਵਿੱਚੋਂ ਪਾਠ ਅੱਠ ਚਿੜੀਆ ਘਰ ਪੜ੍ਹਾਂਗੇ, ਜਿਸ ਨੂੰ ਲਿਖਿਆ ਹੈ ਡਾਕਟਰ ਸਰਬਜੀਤ ਬੇਦੀ ਦੁਆਰਾ। ਆਓ ਪੜ੍ਹੀਏ। ਆਓ ਸਾਰੇ ਬਾਲ ਛੱਤਬੀੜ ਚੱਲੀਏ, ਹਾਣੀਆਂ ਦੇ ਨਾਲ ਅੱਗੇ ਹੋ ਕੇ ਰਲੀਏ। ਆਓ ਸਾਰੇ ਬਾਲ ਛੱਤਬੀੜ ਚੱਲੀਏ, ਹਾਣੀਆਂ ਦੇ ਨਾਲ ਅੱਗੇ ਹੋ ਕੇ ਰਲੀਏ। ਰੱਖਾਂ ਵਿੱਚ ਸ਼ੇਰ ਬਾਂਦਰ ਪਿੰਜਰੇ 'ਚ ਬੰਦ, ਜੰਗਲਾਂ ਦੇ ਜੀਵ ਕਿਵੇਂ ਮਾਣਦੇ ਆਨੰਦ। ਰੱਖਾਂ ਵਿੱਚ ਸ਼ੇਰ ਬਾਂਦਰ ਪਿੰਜਰੇ 'ਚ ਬੰਦ, ਜੰਗਲਾਂ ਦੇ ਜੀਵ ਕਿਵੇਂ ਮਾਣਦੇ ਆਨੰਦ। ਵਨ ਮਾਨਸ ਵੇਖੋ ਸਾਡੇ ਵਾਂਗ ਚੱਲਦਾ, ਕੱਢਦਾ ਆਵਾਜ਼ ਜਿਵੇਂ ਢੋਲ ਵੱਜਦਾ। ਵਨ ਮਾਨਸ ਵੇਖੋ ਸਾਡੇ ਵਾਂਗ ਚੱਲਦਾ, ਕੱਢਦਾ ਆਵਾਜ਼ ਜਿਵੇਂ ਢੋਲ ਵੱਜਦਾ। ਹਿਰਨਾਂ ਦੀ ਡਾਰ ਪਰੇ ਚੁੰਗੀਆਂ ਪਈ, ਹਰਾ ਭਰਾ ਚਾਰਾ ਨਾਲੇ ਡਰ ਕੋਈ ਨਹੀਂ। ਹਿਰਨਾਂ ਦੀ ਡਾਰ ਪਰੇ ਚੁੰਗੀਆਂ ਪਈ, ਹਰਾ ਭਰਾ ਚਾਰਾ ਨਾਲੇ ਡਰ ਕੋਈ ਨਹੀਂ। ਮਗਰਮੱਛ ਵੇਖੋ ਕੋਸੀ ਧੁੱਪ ਸੇਕਦੇ, ਇਹ ਵੀ ਸਾਡੇ ਵੱਲ ਲੁਕ ਛਿਪ ਵੇਖਦੇ। ਮਗਰਮੱਛ ਵੇਖੋ ਕੋਸੀ ਧੁੱਪ ਸੇਕਦੇ, ਇਹ ਵੀ ਸਾਡੇ ਵੱਲ ਲੁਕ ਛਿਪ ਵੇਖਦੇ। ਬਾਗ ਤੇ ਬਗੇਲੇ ਵੇਖ ਡਰ ਜਾਈਦਾ, ਭੁੱਲ ਕੇ ਨਾ ਪਿੰਜਰੇ 'ਚ ਹੱਥ ਪਾਈਦਾ। ਬਾਗ ਤੇ ਬਗੇਲੇ ਵੇਖ ਡਰ ਜਾਈਦਾ, ਭੁੱਲ ਕੇ ਨਾ ਪਿੰਜਰੇ 'ਚ ਹੱਥ ਪਾਈਦਾ।
ਬਾਰਾ ਸਿੰਘੇ ਵੇਖ ਕਥਾ ਯਾਦ ਆਂਵਦੀ, ਸੋਹਣੀ ਉਹ ਚੀਜ਼ ਜਿਹੜੀ ਕੰਮ ਆਂਵਦੀ। ਬਾਰਾ ਸਿੰਘੇ ਵੇਖ ਕਥਾ ਯਾਦ ਆਂਵਦੀ, ਸੋਹਣੀ ਉਹ ਚੀਜ਼ ਜਿਹੜੀ ਕੰਮ ਆਂਵਦੀ। ਲੱਕੜ ਬੱਗਾ ਨਹੀਂਓ ਸਾਡੇ ਵੱਲ ਤੱਕਦਾ, ਆਖਦਾ ਸੀ ਤਾਇਆ ਇਹ ਤਾਂ ਬੱਚੇ ਚੱਕਦਾ। ਲੱਕੜ ਬੱਗਾ ਨਹੀਂਓ ਸਾਡੇ ਵੱਲ ਤੱਕਦਾ, ਆਖਦਾ ਸੀ ਤਾਇਆ ਇਹ ਤਾਂ ਬੱਚੇ ਚੱਕਦਾ। ਨਿੱਕੇ ਜਿਹੇ ਛੰਭ ਵਿੱਚ ਹੰਸ ਤਰਦੇ, ਕੈਦ ਨੇ ਵਿਚਾਰੇ ਨਾ ਉਡਾਰੀ ਭਰਦੇ। ਨਿੱਕੇ ਜਿਹੇ ਛੰਭ ਵਿੱਚ ਹੰਸ ਤਰਦੇ, ਕੈਦ ਨੇ ਵਿਚਾਰੇ ਨਾ ਉਡਾਰੀ ਭਰਦੇ। ਸੁਨਹਿਰੀ ਚੁੰਝ ਵਾਲੀ ਮੈਨਾ ਹੈ ਪਹਾੜ ਦੀ, ਸੁਨੇਹਾ ਕੋਈ ਦੇਵੇ ਮੈਨੂੰ ਆਵਾਜ਼ ਮਾਰਦੀ। ਸੁਨਹਿਰੀ ਚੁੰਝ ਵਾਲੀ ਮੈਨਾ ਹੈ ਪਹਾੜ ਦੀ, ਸੁਨੇਹਾ ਕੋਈ ਦੇਵੇ ਮੈਨੂੰ ਆਵਾਜ਼ ਮਾਰਦੀ। ਅੱਧ ਸੁੱਤਾ ਉੱਲੂ ਸਾਡੇ ਵੱਲ ਝਾਕਦਾ, ਮਨ ਵਿੱਚ ਇਹ ਵੀ ਸਾਨੂੰ ਉੱਲੂ ਆਖਦਾ। ਅੱਧ ਸੁੱਤਾ ਉੱਲੂ ਸਾਡੇ ਵੱਲ ਝਾਕਦਾ, ਮਨ ਵਿੱਚ ਇਹ ਵੀ ਸਾਨੂੰ ਉੱਲੂ ਆਖਦਾ। ਗੁਟਕਦੇ ਕਬੂਤਰ ਕਿਵੇਂ ਘੇਰੇ ਕੱਢਦੇ, ਜਾਪਦਾ ਏ ਜਿਵੇਂ ਕੋਈ ਨਾਚ ਨੱਚਦੇ। ਗੁੜਕਦੇ ਕਬੂਤਰ ਕਿਵੇਂ ਘੇਰੇ ਕੱਢਦੇ, ਜਾਪਦਾ ਏ ਜਿਵੇਂ ਕੋਈ ਨਾਚ ਨੱਚਦੇ। ਪੰਛੀਆਂ ਦਾ ਰਾਜਾ ਮੋਰ ਪੈਲ ਪਾਂਵਦਾ, ਝੂਠ ਹੈ ਗੁਟਾਰਾਂ ਨਾਲ ਰੁੱਸ ਜਾਂਵਦਾ। ਪੰਛੀਆਂ ਦਾ ਰਾਜਾ ਮੋਰ ਪੈਲ ਪਾਂਵਦਾ, ਝੂਠ ਹੈ ਗੁਟਾਰਾਂ ਨਾਲ ਰੁੱਸ ਜਾਂਵਦਾ।
ਨਿੱਕੀ ਜਿਹੀ ਚੀਲ ਵਿੱਚ ਪੱਤੇ ਨੇ ਚੜ੍ਹੇ, ਬਗਲੇ ਭਗਤ ਵਿੱਚ ਕਿਵੇਂ ਨੇ ਖੜ੍ਹੇ। ਨਿੱਕੀ ਜਿਹੀ ਚੀਲ ਵਿੱਚ ਪੱਤੇ ਨੇ ਚੜ੍ਹੇ, ਬਗਲੇ ਭਗਤ ਵਿੱਚ ਕਿਵੇਂ ਨੇ ਖੜ੍ਹੇ। ਇਕੱਲਾ ਤੇ ਉਦਾਸ ਕੁੱਕੜ ਇੱਕ ਜੰਗਲੀ, ਵੇਖਣ ਹੀ ਵਾਲੀ ਇਹਦੀ ਦਿੱਖ ਰੰਗਲੀ। ਇਕੱਲਾ ਤੇ ਉਦਾਸ ਕੁੱਕੜ ਇੱਕ ਜੰਗਲੀ, ਵੇਖਣ ਹੀ ਵਾਲੀ ਇਹਦੀ ਦਿੱਖ ਰੰਗਲੀ। ਲੂੰਬੜੀ ਨੂੰ ਵੇਖ ਬਾਤ ਯਾਦ ਆਉਂਦੀ ਏ, ਕਾਵਾਂ ਨੂੰ ਗਵੱਈਆ ਆਖ ਠੱਗ ਜਾਂਦੀ ਏ। ਲੂੰਬੜੀ ਨੂੰ ਵੇਖ ਬਾਤ ਯਾਦ ਆਉਂਦੀ ਏ, ਕਾਵਾਂ ਨੂੰ ਗਵੱਈਆ ਆਖ ਠੱਗ ਜਾਂਦੀ ਏ। ਸਹੇ ਖਰਗੋਸ਼ ਲੰਮੀ ਛਾਲ ਮਾਰਦੇ, ਕਦੇ ਕਦੇ ਭਾਵੇਂ ਕੱਛੂ ਕੋਲੋਂ ਹਾਰਦੇ। ਸਹੇ ਖਰਗੋਸ਼ ਲੰਮੀ ਛਾਲ ਮਾਰਦੇ, ਕਦੇ ਕਦੇ ਭਾਵੇਂ ਕੱਛੂ ਕੋਲੋਂ ਹਾਰਦੇ। ਪੰਛੀਆਂ ਨੂੰ ਕੈਦ ਭੁੱਲ ਕੇ ਨਾ ਕਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ। ਪੰਛੀਆਂ ਨੂੰ ਕੈਦ ਭੁੱਲ ਕੇ ਨਾ ਕਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ। ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ। ਆਓ ਪਿਆਰੇ ਵਿਦਿਆਰਥੀਓ, ਹੁਣ ਆਪਾਂ ਇਸ ਪਾਠ ਦੇ ਪਾਠ ਅਭਿਆਸ ਨੂੰ ਕਰੀਏ। ਸਭ ਤੋਂ ਪਹਿਲਾਂ ਔਖੇ ਸ਼ਬਦਾਂ ਦੇ ਅਰਥ। ਛੱਤਬੀੜ। ਪਿਆਰੇ ਬੱਚਿਓ, ਛੱਤ ਇੱਕ ਪਿੰਡ ਦਾ ਨਾਂ ਹੈ। ਇਸ ਪਿੰਡ ਦੇ ਬਾਹਰ ਇੱਕ ਬੀੜ ਹੈ। ਇੱਥੇ ਚਿੜੀਆ ਘਰ ਹੈ। ਇਸ ਨੂੰ ਛੱਤਬੀੜ ਚਿੜੀਆ ਘਰ ਕਿਹਾ ਜਾਂਦਾ ਹੈ। ਰੱਖ, ਛੋਟਾ ਜਿਹਾ ਜੰਗਲ ਜਿੱਥੇ ਜਾਨਵਰਾਂ ਨੂੰ ਰੱਖਿਆ ਜਾਂਦਾ ਹੈ। ਆਨੰਦ, ਖੁਸ਼ੀ। ਛੰਭ, ਤਲਾਅ। ਵਨਮਾਨਸ, ਮਨੁੱਖ ਦੀ ਸ਼ਕਲ ਵਰਗਾ ਇੱਕ ਜੰਗਲੀ ਜਾਨਵਰ। ਕਥਾ, ਕਹਾਣੀ। ਡਾਰ, ਇਕੱਠੇ ਹੋ ਕੇ ਕਤਾਰ ਵਿੱਚ ਉੱਡਦੇ ਪੰਛੀ। ਚੁੰਗੀਆਂ, ਹਿਰਨਾਂ ਦਾ ਛਲਾਂਗਾਂ ਮਾਰਨਾ।
ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਚਿੜੀਆ ਘਰ ਵਿੱਚ ਕਈ ਤਰ੍ਹਾਂ ਦੇ ਜਾਨਵਰ ਅਤੇ ਪੰਛੀ ਹੁੰਦੇ ਹਨ। ਵਨਮਾਨਸ ਦੀ ਆਵਾਜ਼ ਢੋਲ ਦੀ ਆਵਾਜ਼ ਵਰਗੀ ਹੁੰਦੀ ਹੈ। ਉੱਲੂ ਨੂੰ ਦਿਨ ਨਾਲੋਂ ਰਾਤ ਨੂੰ ਸਪਸ਼ਟ ਦਿਖਾਈ ਦਿੰਦਾ ਹੈ। ਮੋਰ ਸਾਡਾ ਰਾਸ਼ਟਰੀ ਪੰਛੀ ਹੈ। ਛੱਤਬੀੜ ਚਿੜੀਆ ਘਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਵਿੱਚ ਚੰਡੀਗੜ੍ਹ ਤੋਂ ਪਟਿਆਲੇ ਜਾਂਦੀ ਸੜਕ ਦੇ ਨੇੜੇ ਸਥਿਤ ਹੈ। ਪਾਠ ਅਭਿਆਸ। ਸਭ ਤੋਂ ਪਹਿਲਾਂ ਪਿਆਰੇ ਬੱਚਿਓ ਹੈ ਜ਼ਬਾਨੀ ਅਭਿਆਸ। ਛੱਤਬੀੜ ਚਿੜੀਆ ਘਰ ਕਿੱਥੇ ਹੈ? ਹਾਂ ਬੱਚਿਓ, ਆਪਾਂ ਪਾਠ ਦੇ ਵਿੱਚ ਪੜ੍ਹਿਆ ਵੀ ਸੀ। ਛੱਤਬੀੜ ਚਿੜੀਆ ਘਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਵਿੱਚ ਚੰਡੀਗੜ੍ਹ ਤੋਂ ਪਟਿਆਲੇ ਜਾਂਦੀ ਸੜਕ ਦੇ ਨੇੜੇ ਸਥਿਤ ਹੈ। ਛੱਤਬੀੜ ਚਿੜੀਆ ਘਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਵਿੱਚ ਚੰਡੀਗੜ੍ਹ ਤੋਂ ਪਟਿਆਲੇ ਜਾਂਦੀ ਸੜਕ ਦੇ ਨੇੜੇ ਸਥਿਤ ਹੈ। ਵਨਮਾਨਸ ਕੀ ਹੁੰਦਾ ਹੈ? ਹਾਂ ਬੱਚਿਓ, ਵਨਮਾਨਸ ਮਨੁੱਖ ਦੀ ਸ਼ਕਲ ਵਰਗਾ ਇੱਕ ਜੰਗਲੀ ਜਾਨਵਰ ਹੁੰਦਾ ਹੈ। ਹਿਰਨ ਵਾਂਗ ਛਾਲਾਂ ਮਾਰਨ ਨੂੰ ਕੀ ਕਹਿੰਦੇ ਹਨ? ਹਿਰਨ ਵਾਂਗ ਛਾਲਾਂ ਮਾਰਨ ਨੂੰ ਚੁੰਗੀਆਂ ਭਰਨਾ ਕਹਿੰਦੇ ਹਨ। ਕਵਿਤਾ ਨੂੰ ਲੈਅ ਵਿੱਚ ਗਾਓ। ਬੱਚਿਓ, ਤੁਸੀਂ ਇਸ ਕਵਿਤਾ ਨੂੰ ਮੂੰਹ ਜ਼ਬਾਨੀ ਯਾਦ ਕਰਨਾ ਹੈ ਅਤੇ ਲੈਅ ਵਿੱਚ ਗਾਉਣ ਦੀ ਕੋਸ਼ਿਸ਼ ਕਰਨਾ ਹੈ। ਪ੍ਰਸ਼ਨ ਆੜਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪਹਿਲਾ ਪ੍ਰਸ਼ਨ ਹੈ ਬੱਚਿਓ, ਕਵਿਤਾ ਵਿੱਚ ਕਿਹੜੇ ਚਿੜੀਆ ਘਰ ਦੀ ਗੱਲ ਕੀਤੀ ਗਈ ਹੈ? ਪਿਆਰੇ ਬੱਚਿਓ, ਕਵਿਤਾ ਵਿੱਚ ਛੱਤਬੀੜ ਚਿੜੀਆ ਘਰ ਦੀ ਗੱਲ ਕੀਤੀ ਗਈ ਹੈ, ਜੋ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਵਿੱਚ ਚੰਡੀਗੜ੍ਹ ਤੋਂ ਪਟਿਆਲੇ ਜਾਂਦੀ ਸੜਕ ਦੇ ਨੇੜੇ ਸਥਿਤ ਹੈ। ਇਸ ਚਿੜੀਆ ਘਰ ਵਿੱਚ ਕਿਹੜੇ-ਕਿਹੜੇ ਜੀਵ ਹਨ? ਇਸ ਚਿੜੀਆ ਘਰ ਵਿੱਚ ਸ਼ੇਰ, ਬਾਂਦਰ, ਵਨਮਾਨਸ, ਹਿਰਨ, ਮਗਰਮੱਛ, ਬਾਘ, ਬਾਰਾਂਸਿੰਗਾ, ਲੱਕੜਬੱਗਾ, ਹੰਸ, ਮੈਨਾ, ਉੱਲੂ, ਕਬੂਤਰ, ਮੋਰ, ਗੁਟਾਰਾ, ਬਗਲੇ, ਜੰਗਲੀ ਕੁੱਕੜ, ਲੂੰਬੜੀ, ਖਰਗੋਸ਼ ਅਤੇ ਹੋਰ ਬਹੁਤ ਸਾਰੇ ਜੀਵ ਹਨ। ਕਵਿਤਾ ਦੀਆਂ ਆਖਰੀ ਸਤਰਾਂ ਵਿੱਚ ਕਵੀ ਕੀ ਕਹਿੰਦਾ ਹੈ? ਕਵਿਤਾ ਦੀਆਂ ਆਖਰੀ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਪੰਛੀਆਂ ਨੂੰ ਕੈਦ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿੰਜਰੇ ਵਿੱਚ ਰਹਿਣ ਨਾਲੋਂ ਤਾਂ ਮਰਨਾ ਚੰਗਾ ਹੁੰਦਾ ਹੈ।
ਹੇਠ ਲਿਖੇ ਸ਼ਬਦਾਂ ਦੇ ਅਰਥ ਲਿਖੋ। ਛੱਤਬੀੜ। ਪਿਆਰੇ ਬੱਚਿਓ, ਇਹ ਤੁਸੀਂ ਪਹਿਲਾਂ ਵੀ ਪੜ੍ਹਿਆ ਸੀ ਵੀ ਛੱਤ ਇੱਕ ਪਿੰਡ ਦਾ ਨਾਮ ਹੈ, ਬੀੜ ਉਸ ਪਿੰਡ ਦੇ ਨਾਲ ਇੱਕ ਜੰਗਲ ਹੈ। ਛੱਤ ਇੱਕ ਪਿੰਡ ਦਾ ਨਾਮ ਹੈ, ਬੀੜ ਦਾ ਅਰਥ ਹੈ ਜੰਗਲ। ਆਨੰਦ, ਖੁਸ਼ੀ, ਡਾਰ, ਇਕੱਠੇ ਹੋ ਕੇ ਕਤਾਰ ਵਿੱਚ ਉੱਡਦੇ ਪੰਛੀ। ਕਥਾ, ਕਹਾਣੀ। ਗੁਟਕਦੇ, ਗੁਟਕਦੇ ਤੋਂ ਭਾਵ ਹੈ ਮੀਨਾ ਮੀਨਾ ਹਾਸਾ ਹੱਸਦੇ। ਆਪਣੀ ਕਵਿਤਾ ਦੇ ਵਿੱਚ ਹੈ ਗੁਟਕਦੇ ਕਬੂਤਰ, ਤਾਂ ਆਪਾਂ ਕਹਿ ਸਕਦੇ ਹਾਂ ਗੁੱਟਰ ਗੂੰ ਗੁੱਟਰ ਗੂੰ ਕਰਦੇ। ਰੱਖਾਂ, ਛੋਟੇ ਜੰਗਲ। ਵਨਮਾਨਸ, ਮਨੁੱਖ ਦੀ ਸ਼ਕਲ ਵਰਗਾ ਜੰਗਲੀ ਜਾਨਵਰ। ਚੁੰਗੀਆਂ, ਹਿਰਨਾਂ ਦਾ ਛਲਾਂਗਾ ਮਾਰਨਾ। ਛੰਭ, ਤਲਾਅ। ਵਿਰੋਧੀ ਸ਼ਬਦ ਲਿਖੋ। ਸਾਨੂੰ ਦੱਸਿਆ ਹੋਇਆ ਹੈ ਬੱਚਿਓ, ਕੈਦ, ਆਜ਼ਾਦ। ਧੁੱਪ, ਹਾਂ ਪਿਆਰੇ ਬੱਚਿਓ, ਧੁੱਪ ਛਾਂ। ਸੁੱਤਾ, ਜਾਗਦਾ। ਰੁੱਸਣਾ, ਮੰਨਣਾ। ਮਰਨਾ, ਜਿਉਣਾ। ਬੰਦ, ਖੁੱਲ੍ਹਾ। ਤਰਨਾ, ਡੁੱਬਣਾ। ਝੂਠ, ਸੱਚ। ਹਾਰਨਾ, ਜਿੱਤਣਾ। ਚੰਗਾ, ਮਾੜਾ। ਹੇਠ ਲਿਖੇ ਸ਼ਬਦਾਂ ਦੇ ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਬੱਚਿਓ, ਇਸ ਨੂੰ ਬਹੁਤ ਹੀ ਧਿਆਨ ਨਾਲ ਕਰਨਾ ਹੈ ਅਤੇ ਸਮਝਣਾ ਹੈ। ਵਨਮਾਨਸ, ਵਨਮਾਨਸ ਨਹੀਂ, ਸਾਡਾ ਸ਼ਬਦ ਹੈ ਵਨਮਾਨਸ। ਸੁਨਹਿਰੀ, ਸੁਨਹਿਰੀ ਇਸ ਤਰ੍ਹਾਂ ਨਹੀਂ ਬੱਚਿਓ, ਇਸ ਤਰ੍ਹਾਂ ਪਵੇਗਾ ਸੁਨਹਿਰੀ। ਲੱਕੜ ਬੱਗਾ, ਇਹ ਪਾਇਆ ਹੋਇਆ ਬੱਚਿਓ ਲੱਕੜ ਬੱਗਾ, ਲੱਕੜ ਬੱਗਾ। ਛੱਤਵੀੜ, ਛੱਤਵੀੜ। ਕਾਵਾਂ, ਕਾਵਾਂ। ਮੈਨਾ, ਮੈਨਾ। ਲੈ ਮਈ ਸ਼ਬਦ ਲਿਖੋ। ਬੱਚਿਓ, ਕਵਿਤਾ ਦੇ ਵਿੱਚ ਅਖੀਰਲਾ ਸ਼ਬਦ ਲੈ ਮਈ ਸ਼ਬਦ ਆਮ ਤੌਰ ਤੇ ਆਉਂਦਾ ਹੈ। ਚੱਲੀਏ, ਰਲੀਏ। ਸੇਕਦੇ, ਵੇਖਦੇ। ਪਾਂਵਦਾ, ਜਾਂਵਦਾ। ਤੱਕਦਾ, ਚੱਕਦਾ। ਬੰਦ, ਆਨੰਦ। ਤਰਦੇ, ਭਰਦੇ। ਜੰਗਲੀ, ਰੰਗਲੀ। ਮਾਰਦੇ, ਹਾਰਦੇ।
ਕਵਿਤਾ ਵਿੱਚ ਆਏ ਜਾਨਵਰਾਂ ਅਤੇ ਪੰਛੀਆਂ ਦੇ ਨਾਵਾਂ ਦੀਆਂ ਸੂਚੀਆਂ ਬਣਾਓ। ਸ਼ੇਰ, ਇਸ ਸ਼ੇਰ ਜੰਗਲੀ ਜਾਨਵਰ ਹੈ ਬੱਚਿਓ, ਇਸ ਪਾਸੇ ਅਸੀਂ ਜਾਨਵਰਾਂ ਦੇ ਨਾਮ ਲਿਖਣੇ ਹਨ। ਹੰਸ ਪੰਛੀ ਹੈ, ਤਾਂ ਇਸ ਸਾਈਡ ਤੇ ਅਸੀਂ ਪੰਛੀਆਂ ਦੇ ਨਾਮ ਲਿਖਣੇ ਹਨ। ਬਾਂਦਰ, ਬਨਮਾਨਸ, ਹਿਰਨ, ਬਾਘ, ਬਾਰਾਸਿੰਗਾ, ਮੈਨਾ, ਉੱਲੂ, ਕਬੂਤਰ, ਮੋਰ, ਗੁਟਾਰ। ਆਪਣੇ ਅਧਿਆਪਕ ਦੀ ਮਦਦ ਨਾਲ ਹੰਕਾਰੀ ਬਾਰਾਸਿੰਗੇ ਦੀ ਕਹਾਣੀ ਲਿਖੋ। ਇੱਕ ਵਾਰ ਇੱਕ ਬਾਰਾਸਿੰਗੇ ਨੂੰ ਬੜੀ ਪਿਆਸ ਲੱਗੀ। ਉਹ ਇੱਕ ਨਦੀ ਕਿਨਾਰੇ ਪਾਣੀ ਪੀਣ ਲਈ ਗਿਆ। ਉਹ ਪਾਣੀ ਵਿੱਚ ਆਪਣੇ ਪਰਛਾਵੇਂ ਨੂੰ ਦੇਖਣ ਲੱਗਾ। ਉਸ ਨੂੰ ਆਪਣੇ ਸਿਰ ਤੇ ਸਿੰਗਾਂ ਨੂੰ ਵੇਖਿਆ। ਵਾਹ, ਕਿਆ ਬਾਤ ਹੈ, ਮੇਰੇ ਸਿੰਗ ਕਿੰਨੇ ਖੂਬਸੂਰਤ ਹਨ। ਉਹ ਖੁਸ਼ੀ ਵਿੱਚ ਚਹਿਕਦਿਆਂ ਆਪਣੇ ਟੋਟਰ ਨੂੰ ਹਿਲਾ ਹਿਲਾ ਕੇ ਪਾਣੀ ਵਿਚਲੇ ਪਰਛਾਵੇਂ ਵਿੱਚ ਵੇਖਣ ਲੱਗਾ। ਇੰਜ ਕਰਦਿਆਂ ਕਰਦਿਆਂ ਉਸ ਦੀ ਨਿਗਾਹ ਜਦੋਂ ਆਪਣੀਆਂ ਲੱਤਾਂ ਤੇ ਪਈ ਤਾਂ ਉਸਨੇ ਵੇਖਿਆ ਕਿ ਉਸ ਦੇ ਖੂਬਸੂਰਤ ਸਿੰਗਾਂ ਦੇ ਮੁਕਾਬਲੇ ਉਸ ਦੀਆਂ ਲੱਤਾਂ ਕਿੰਨੀਆਂ ਕਮਜ਼ੋਰ ਤੇ ਬੁਰੀਆਂ ਲੱਗਦੀਆਂ ਹਨ। ਹੱਥ ਤੇਰੇ ਦੀ, ਕਿੰਨੀਆਂ ਬਦਸੂਰਤ ਲੱਤਾਂ ਨੇ ਮੇਰੀਆਂ। ਕਾਸ਼ ਜੇਕਰ ਇਹ ਵੀ ਕਿਤੇ ਸਿੰਗਾਂ ਵਾਂਗ ਖੂਬਸੂਰਤ ਹੁੰਦੀਆਂ। ਉਹ ਸੋਚਾਂ ਵਿੱਚ ਗੁਆਚਿਆ ਹੀ ਸੀ ਕਿ ਐਨ ਵਕਤ ਤੇ ਉਸ ਦੇ ਕੰਨਾਂ ਨੇ ਇੱਕ ਬਿੜਕ ਦਿੱਤੀ ਤੇ ਉਸਨੇ ਅੱਖ ਉਠਾ ਕੇ ਦੇਖਿਆ ਕਿ ਇੱਕ ਚੀਤਾ ਉਸ ਦਾ ਸ਼ਿਕਾਰ ਕਰਨ ਲਈ ਉਸ ਵੱਲ ਦੌੜਿਆ ਆ ਰਿਹਾ ਸੀ। ਬਾਰਾਸਿੰਗਾ ਆਪਣੀਆਂ ਲੱਤਾਂ ਨਾਲ ਬਹੁਤ ਦੌੜਿਆ, ਪਰ ਉਸੇ ਵੇਲੇ ਉਸ ਦੇ ਖੂਬਸੂਰਤ ਸਿੰਗ ਝਾੜੀਆਂ ਵਿੱਚ ਫਸ ਗਏ। ਉਸਨੇ ਸਿੰਗਾਂ ਨੂੰ ਝਾੜੀਆਂ ਵਿੱਚੋਂ ਕੱਢਣ ਲਈ ਬੜਾ ਜ਼ੋਰ ਲਗਾਇਆ, ਪਰ ਸਫਲ ਨਾ ਹੋਇਆ। ਚੀਤਾ ਉਸਦੇ ਨੇੜੇ ਆ ਚੁੱਕਿਆ ਸੀ। ਹੁਣ ਉਹ ਆਪਣੇ ਖੂਬਸੂਰਤ ਸਿੰਗਾਂ ਨੂੰ ਲਾਹਨਤਾਂ ਪਾ ਰਿਹਾ ਸੀ ਅਤੇ ਆਪਣੀਆਂ ਪਤਲੀਆਂ ਬਦਸੂਰਤ ਲੱਤਾਂ ਤੇ ਮਾਣ ਕਰ ਰਿਹਾ ਸੀ।